ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਾਸਮਤੀ ਸਤਾਰਾਂ ਅਠਾਰਾਂ ਦਾ ਬੀਜ ਬਣਾ ਰਹੇ ਹਾਂ। ਇੱਧਰ ਆਪਾਂ ਕੱਲੀ ਇੱਕੋ ਸਿੰਗਲ ਸੱਟ ਮਾਰਨੇ ਆ, ਜਿਹੜਾ ਭਾਰਾ ਭਾਰਾ ਬੀਜ ਏ ਉਹ ਇੱਧਰ ਝੜ ਜਾਂਦਾ ਤੇ ਬਾਕੀ ਜਿਹੜਾ ਰਹਿ ਜਾਂਦਾ ਉਹ ਆਪਾਂ ਇੱਧਰ ਚੰਗੀ ਤਰ੍ਹਾਂ ਝਾੜ ਲੈਂਦੇ ਹਾਂ। ਇਹ ਆਪਾਂ ਤਿੰਨ ਚਾਰ ਦਿਨ ਹੋ ਗਏ ਆ ਵੱਢ ਕੇ ਰੱਖਿਆ ਹੋਇਆ ਸੀ, ਚੰਗਾ ਪੂਰੀ ਤਰ੍ਹਾਂ ਸੁੱਕ ਗਿਆ। ਥੋੜ੍ਹਾ ਵਿੱਚੋਂ ਕਮੈਨ ਲੱਗ ਗਈ, ਸੁੱਕ ਵੀ ਜ਼ਿਆਦਾ ਗਿਆ ਤੇ ਥੋੜ੍ਹਾ ਨੁਕਸਾਨ ਹੁੰਦਾ, ਗਿਰ ਜਾਂਦਾ। ਤੇ ਇਹ ਆਪਾਂ ਬੀਜ ਬਣਾ ਰਹੇ ਹਾਂ। ਇਸ ਤਰ੍ਹਾਂ ਬੀਜ ਆਪਣਾ ਬਹੁਤ ਹੀ ਨਰੋਆ ਬੀਜ ਬਣੇਗਾ, ਤੰਦਰੁਸਤ ਮੋਟਾ ਬੀਜ ਬਣੇਗਾ। ਇਸ ਤੋਂ ਬਾਅਦ ਇਹਨੂੰ ਦੋ ਤਿੰਨ ਪੱਖੇ ਲਾਵਾਂਗੇ, ਫਿਰ ਇਹਨੂੰ ਸਾਂਭ ਸੰਭਾਲ ਕੇ ਰੱਖਾਂਗੇ ਤੇ ਉਸ ਤੋਂ ਬਾਅਦ ਹੀ ਅਗਲੇ ਸਾਲ ਬੀਜਾਂਗੇ। ਇਹ ਪਲੋਟ ਨੂੰ ਪਹਿਲਾਂ ਆਪਾਂ ਛਾਂਟੀ ਕੀਤੀ ਸੀ। ਇਸ ਪਲੋਟ ਦੇ ਵਿੱਚ ਜਿਹੜੇ ਹੋਰ ਫਾਲਤੂ ਬੂਟੇ ਸੀ ਉਹ ਸਾਰੇ ਕੱਢੇ ਸੀ, ਔਰ ਇੱਥੇ ਇੱਕ ਉੱਲੀ ਨਾਸ਼ਕ ਦੀ ਸਪਰੇਅ ਵੀ ਵੱਧ ਕੀਤੀ ਸੀ, ਤੇ ਤਾਂ ਜੋ ਕਿਸੇ ਤਰ੍ਹਾਂ ਦੀ ਫੰਗਸ ਨਾ ਵਿੱਚ ਰਹਿ ਜੇ ਬੀਜ ਦੇ, ਤੇ ਪੂਰੀ ਵਧੀਆ ਤਰੀਕੇ ਨਾਲ ਇਹਦੀ ਸਾਂਭ ਸੰਭਾਲ ਵੀ ਕੀਤੀ ਹੈ। ਤੇ ਇਹਨੂੰ ਖਾਦ ਵੀ ਬਿਲਕੁਲ ਘੱਟ ਪਾਈ ਸੀ। ਇਸ ਜਗ੍ਹਾ ਨੂੰ ਪਹਿਲਾਂ ਹੀ ਮੋਨੀਟਰ ਕਰ ਲਿਆ ਸੀ ਵੀ ਇੱਥੋਂ ਬੀਜ ਰੱਖਣਾ, ਤੇ ਉਹਨੂੰ ਮੋਨੀਟਰ ਕਰਕੇ ਤੇ ਉੱਥੇ ਸਾਰੀ ਛਾਂਟੀ ਕਰਕੇ ਤੇ ਤੇਲੇ ਵਾਲੇ ਵੀ ਇੱਕ ਅੱਧੀ ਸਪਰੇਅ ਇੱਥੇ ਵੱਧ ਕੀਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਾ ਆਵੇ। ਸਾਰੇ ਦੋਸਤਾਂ ਦਾ ਧੰਨਵਾਦ। ਹੁਣ ਕਰਨੇ ਜੀ ਆਪਾਂ ਪੈਕਅਪ, ਹੁਣ ਚੁੱਕ ਕੇ ਲੈ ਜਾਂਦੇ ਹਾਂ ਆਪਾਂ ਜੀ।
ਸਿੱਧਾ ਹੀ ਮਾਰਿਆ ਕਰ, ਘੁਮਾ ਕੇ ਨਾ ਮਾਰਿਆ ਕਰ, ਘੁਮਾ ਕੇ ਜਾਂ ਫਿਰ ਲੱਪੜ ਹੋਰ ਲਿਆਓ ਇੱਕ ਪਿੱਛੇ ਪਾਉਣ। ਆਲ ਆਊਟ ਹੋ ਗਈ।
ਅੱਧੇ ਦੇਣੇ ਸੀ।
ਇੰਨੇ ਨਹੀਂ ਲੋੜ ਬੁਲਾਵੇ ਦੇਣ ਦੀ, ਇੱਕ ਬੁਲਾਵਾ ਦੇ।